ਸੋ ਦਰ ਦੀ ਇਹ ਸਤਾਈਵੀਂ ਪੌੜੀ ਹੈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਸ ਪਵਿੱਤਰ ਬਚਨ ਦਾ ਪਾਠ ਤਿੰਨ ਵਾਰੀ ਆਇਆ ਹੈ। ਇੱਕ ਵਾਰ ਜਪਜੀ ਸਾਹਿਬ ਦੇ ਅੰਦਰ ਸਤਾਈਵੀਂ ਪੌੜੀ, ਦੂਸਰੀ ਵਾਰ ਸੋ ਦਰ ਰਹਿ ਰਾਸ ਦੇ ਪਾਠ ਦਾ ਪਹਿਲਾ ਸ਼ਬਦ, ਉੱਥੇ ਗੁਰਦੇਵ ਨੇ ਇਹਦਾ ਸਰਲੇਖ ਰਾਗ ਆਸਾ ਵਿੱਚ ਦਿੱਤਾ ਹੈ। ਸੋ ਦਰ ਰਾਗ ਆਸਾ ਮਹੱਲਾ ਪਹਿਲਾ। ਰਾਤ ਸਵੇਰੇ ਵੀ ਅਰਜ਼ ਕੀਤੀ, ਅਸੀਂ ਕਾਹਲੀ ਨਾਲ ਇੱਕ ਸ਼ਬਦ ਕਹਿ ਦਿੰਦੇ ਹਾਂ, ਚਲੋ ਸੋਦਰ ਦੀ ਚੌਂਕੀ ਲਾ ਦਿਓ। ਮੇਰੇ ਮਨ ਚ ਆਇਆ ਸੀ ਵੀ ਸੁਭੈਕਨ ਕਹਿੰਦੇ ਹਾਂ, ਪਰ ਅਸਲ 'ਚ ਉਹ ਸੋਦਰ ਨਹੀਂ, ਉਹ ਸੋ ਦਰ ਹੈ। ਦਰ ਦੇ ਨਾਲ ਸੋ ਸ਼ਬਦ ਜੋੜ ਕੇ ਉਚਾਰਨ ਨਹੀਂ ਹੋ ਸਕੇਗਾ, ਪਰ ਉਂਝ ਕਿਹਾ ਜਾਂਦਾ ਸੋਦਰ ਦਾ ਪਾਠ ਕਰ ਲਈ। ਅਸਲੀ ਜਿਹੜਾ ਸ਼ਬਦ ਹੈ ਉਹ ਸੋ ਦਰ, ਉਹ ਦਰਵਾਜ਼ਾ। ਬੇਨਤੀ ਕਰਾਂ ਰਹਿ ਰਾਸ ਦੇ ਪਾਠ ਦੀ ਆਰੰਭਤਾ 'ਚ, ਉਸ ਤੋਂ ਬਾਅਦ ਰਾਗ ਆਸਾ ਵਿੱਚ ਇਹ ਤੀਸਰੀ ਵਾਰੀ ਬਚਨ ਆਉਂਦਾ ਹੈ। ਪਰ ਇਹਨਾਂ ਤਿੰਨਾਂ ਦੇ ਵਿੱਚ ਗੁਰੂ ਜੀ ਨੇ ਪਾਠ ਦਾ ਆਪੇ ਹੀ ਭੇਦ ਪਾਇਆ, ਫਰਕ ਕੀਤਾ ਹੈ, ਪਰ ਅਰਥਾਂ ਵਿੱਚ ਕੋਈ ਫਰਕ ਨਹੀਂ। ਤੇ ਜੇ ਕੋਈ ਪੁੱਛੇ ਵੀ ਇਹ ਕਿਉਂ, ਆਪਣੇ ਮਨ ਦੇ ਘੋੜੇ ਦੌੜਾਉਣ ਦੀ ਆਦਤ ਹੈ, ਸੱਚ ਇਹ ਵੇ ਗੁਰੂ ਕੀ ਗਤ ਗੁਰੂ ਜਾਣੇ ਇਹ ਕਿਉਂ, ਵੀ ਕਿਉਂ ਫਰਕ ਰੱਖਿਆ। ਮੈਂ ਫਿਰ ਵੀ ਬੇਨਤੀ ਕਰਾਂ ਕਿ ਹਜ਼ੂਰ ਨੇ ਨਿਤਨੇਮ ਇਸ ਢੰਗ ਨਾਲ ਸਾਨੂੰ ਬਖਸ਼ਿਸ਼ ਕੀਤਾ ਹੈ ਕਿ ਦਰਅਸਲ ਬੇਧਿਆਨਾ ਕਈ ਵਾਰੀ ਬੰਦਾ ਜਪਜੀ ਸਾਹਿਬ ਦਾ ਪਾਠ ਵੀ ਅੱਗੋਂ ਪਿੱਛੇ ਪਿੱਛੇ ਅੱਗੇ ਹੋ ਜਾਂਦਾ ਹੈ, ਕਿ ਕਈ ਵਾਰੀ ਮੰਨੇ ਦੀ ਪੌੜੀ ਸ਼ਰਮਖੰਡ ਵਿੱਚ ਲੈ ਆਉਂਦੀ ਹੈ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਿੱਛੇ ਪਛਤਾਏ। ਤੇ ਇਸ ਤੁਕ ਨੂੰ ਕਿਉਂਕਿ ਬੇਧਿਆਨਾ ਮਨ ਇੱਕੋ ਦਮ ਚੁੱਕਦਾ, ਸਾਰੀਆਂ ਪੌੜੀਆਂ ਛੱਡ ਕੇ ਸਰਮਖੰਡ ਕੀ ਬਾਣੀ ਰੂਪ ਤਿੱਥੈ ਘਾੜਤ ਘੜੀਆਂ ਬਹੁਤ ਅਨੂਪ ਤਾਕੀਆਂ ਗੱਲਾਂ, ਉਹ ਤੁਕ ਇੱਕੋ ਦਮ ਕਿਉਂਕਿ ਜ਼ਿਹਨ ਚ ਚੇਤੇ ਉਹ ਸਾਰਾ ਪਾਠ ਛੱਡ ਕੇ ਤਾਕੀਆਂ ਗੱਲਾਂ ਕਥੀਆਂ ਨਾ ਜਾਹੇ, ਤਿੱਥੈ ਘੜੀਐ ਸੁਰਤ ਮਤ ਮਨ ਬੁੱਧ। ਇਸੇ ਤਰ੍ਹਾਂ ਤੁਸੀਂ ਦੇਖਿਆ ਹੋਣਾ ਕਈ ਵਾਰੀ ਸਵੇਰੇ ਜ਼ਬਾਨੀ ਪਾਠ ਕਰਦਿਆਂ ਕਰਦਿਆਂ ਐਸ ਸੋਦਰ ਦੀ ਪੌੜੀ ਤੋਂ ਬਾਅਦ ਆਸਾ ਮਹੱਲਾ ਪਹਿਲਾ ਸੁਣ ਵੱਡਾ ਆਖੈ ਸਭ ਕੋਇ, ਤਕਰੀਬਨ ਬਹੁਤ ਨਾਲੇ ਵਾਪਰਦਾ ਹੈ। ਗੁਰੂ ਜੀ ਕਹਿੰਦੇ ਨੇ ਬੇਧਿਆਨਾ ਪਾਠ ਨਾ ਕਰੇ। ਖੈਰ, ਸੁਬਹ ਦਾਸ ਨੇ ਬੇਨਤੀ ਕੀਤੀ ਸੀ, ਅਸੀਂ ਚਾਰ ਹਿੱਸਿਆਂ 'ਚ ਇਸ ਪੌੜੀ ਦੀ ਵਿਚਾਰ ਕੀਤੀ। ਪਹਿਲੀ ਬੇਨਤੀ ਕੀਤੀ ਸੀ, ਜਿਵੇਂ ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ ਬ੍ਰਹਮੰਡੀ ਆਰਤੀ ਹੈ, ਜਿਹੜੀ ਆਪਣੇ ਆਪ ਹੀ ਹੋ ਰਹੀ ਹੈ। ਨਾ ਦੀਵੇ ਬਾਲਣ ਦੀ ਲੋੜ, ਨਾ ਚੌਰ ਕਰਨ ਦੀ ਲੋੜ, ਨਾ ਧੂਪ ਜਗਾਉਣ ਦੀ ਲੋੜ, ਨਾ ਕਿਤੇ ਵਾਜੇ ਸੰਖ ਤੇ ਘੰਟੀਆਂ ਖੜਕਾਉਣ ਦੀ ਲੋੜ ਘੜਿਆਲ ਦੀ। ਉਹ ਬ੍ਰਹਮੰਡੀ ਆਰਤੀ ਆਪਣੇ ਆਪ ਹੋ ਰਹੀ। ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ। ਤੇ ਮੈਂ ਬੇਨਤੀ ਕੀਤੀ ਸੀ, ਉਹ ਬ੍ਰਹਮੰਡੀ ਆਰਤੀ ਹੈ ਤੇ ਇਹ ਸੋਦਰ ਦਾ ਸ਼ਬਦ ਬ੍ਰਹਮੰਡੀ ਕੀਰਤਨ ਹੈ, ਇਹ ਆਪਣੇ ਆਪ ਹੀ ਹੋ ਰਿਹਾ। ਇਸ ਕੀਰਤਨ ਵਿੱਚ ਤਿੰਨ ਸ਼ਬਦ ਵਰਤੇ ਸਨ: ਆਤਮਿਕ ਮੰਡਲਾਂ ਦਾ ਕੀਰਤਨ, ਇਸ ਧਰਤੀ ਤੇ ਰਹਿਣ ਵਾਲਿਆਂ ਰਾਹੀਂ ਕੀਰਤਨ, ਤੇ ਸੱਚਮੁੱਚ ਕਿ ਇਸ ਸਪੇਸ ਵਿੱਚ ਜਿਹੜਾ ਰੱਬ ਦਾ ਕੀਰਤਨ ਹੋ ਰਿਹਾ, ਬਾਬਾ ਜੀ ਨੇ ਤਿੰਨ ਤਰ੍ਹਾਂ ਦਾ ਦੱਸਿਆ ਸੀ। ਫਿਰ ਬੇਨਤੀ ਸੁਣਿਓ, ਮੈਂ ਲਫ਼ਜ਼ ਜ਼ਿਆਦਾ ਡਿਟੇਲ 'ਚ ਨਹੀਂ ਜਾਣਾ। ਜਿਹੜਾ ਆਤਮਿਕ ਮੰਡਲਾਂ ਦਾ ਕੀਰਤਨ ਹੈ, ਉਹਦੇ ਲਈ ਇੱਕ ਸ਼ਬਦ ਵਰਤਿਆ ਸੀ ਅਦ੍ਰਿਸ਼, ਜਿਹੜਾ ਨਜ਼ਰ ਨਹੀਂ ਆ ਰਿਹਾ। ਜਿਵੇਂ ਸਤਿਗੁਰੂ ਨੇ ਸ਼ਬਦ ਵਰਤਿਆ ਕਿ ਪ੍ਰਮਾਤਮਾ ਨੂੰ ਕਿ ਵਾਜੇ ਨਾਦ ਅਨੇਕ ਅਸੰਖਾਂ ਕੇਤੇ ਵਾਵਣ ਹਾਰੇ। ਇਹਦੇ ਵਿੱਚ ਸਾਜ਼ ਵੀ ਏ ਤੇ ਸਜੰਦੇ ਵੀ ਨੇ। ਤੇਰੇ ਨਾਦ ਅਨੇਕਾਂ ਨੇ, ਅਨੇਕਾਂ ਉਹਨਾਂ ਸਾਜ਼ਾਂ ਨੂੰ ਵਾਵਣ ਹਾਰੇ ਦਰ ਤੇ ਵਜਾਉਣ ਵਾਲੇ ਨੇ। ਫਿਰ ਨਾਲ ਬਚਨ ਕਿਹਾ, ਰਾਗ ਪਰੀਆਂ ਕੇਤੇ ਰਾਗ ਪਰੀ ਸਿਉ ਕਹੀਆਂ ਕੇਤੇ ਗਾਵਣ ਹਾਰੇ। ਪਹਿਲਾਂ ਸਾਜ਼ ਵਜਾਵਣ ਹਾਰੇ ਨੇ, ਹੁਣ ਰਾਗ ਤੇ ਰਾਗਣੀਆਂ ਨੂੰ ਗਾਵਣ ਹਾਰੇ ਨੇ, ਪਰ ਇੱਥੇ ਇੱਕ ਦਾ ਨਾਮ ਨਹੀਂ ਲਿਆ ਤੇ ਸ਼ਬਦ ਕੇਤੇ ਵਰਤਿਆ ਹੈ। ਫਿਰ ਗੁਰੂ ਸਾਹਿਬ ਜੀ ਨੇ ਇਸ ਨੂੰ ਖੋਲ੍ਹਿਆ। ਮਹਾਰਾਜ ਕਹਿੰਦੇ ਨੇ, ਗਾਵੈ ਤੋਨੂੰ ਪੌਣ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ। ਤੈਨੂੰ ਪੌਣ ਗਾ ਰਹੀ ਏ, ਪਾਣੀ ਗਾ ਰਿਹਾ, ਤੇ ਸੱਚ ਇਹ ਵੇ ਤੇਰੇ ਦਰਵਾਜ਼ੇ ਤੇ ਖਲੋਤਾ ਹੋਇਆ ਧਰਮ ਰਾਜ ਵੀ ਤੇਰਾ ਕੀਰਤਨ ਕਰ ਰਿਹਾ ਹੈ। ਉਹ ਅਦ੍ਰਿਸ਼ਟ ਹੈ ਜੀ। ਗੁਰੂ ਸਾਹਿਬ ਫਿਰ ਉਸ ਤੋਂ ਬਾਅਦ ਕਿਹਾ ਕਿ ਪ੍ਰਮਾਤਮਾ ਤੈਨੂੰ ਚਿੱਤਰ ਗੁਪਤ ਗਾ ਰਿਹਾ ਹੈ, ਤੈਨੂੰ ਸ਼ਿਵਜੀ ਗਾ ਰਿਹਾ ਹੈ, ਆਪ ਜੀ ਨੂੰ ਬ੍ਰਹਮਾ ਗਾ ਰਿਹਾ ਹੈ, ਆਪ ਜੀ ਨੂੰ ਦੇਵੀ ਦੇਵਤੇ ਗਾ ਰਹੇ ਨੇ, ਆਪ ਜੀ ਨੂੰ ਇੰਦਰ ਆਪਣੀ ਸਭਾ ਸਮੇਤ ਗਾ ਰਿਹਾ ਹੈ। ਇੱਥੋਂ ਤੱਕ ਅਦ੍ਰਿਸ਼ਟ ਮੰਡਲਾਂ ਦਾ ਕੀਰਤਨ। ਫਿਰ ਇਸ ਧਰਤੀ ਦੀ ਗੱਲ ਆਈ, ਇਹਦੇ ਵਿੱਚ ਕਿਹਾ ਗਾਵੇਂ ਸਿੱਧ ਸਮਾਧੀ ਅੰਦਰ। ਇਸ ਦਿਸਦੀ ਹੋਈ ਧਰਤੀ ਵਿੱਚ ਸਿੱਧ ਤੈਨੂੰ ਗਾ ਰਿਹਾ ਸਮਾਧੀ 'ਚ ਬੈਠੇ, ਸਾਧ ਤੈਨੂੰ ਗਾ ਰਹੇ ਆ, ਜਤੀ ਗਾ ਰਹੇ ਨੇ, ਸਤੀ ਗਾ ਰਹੇ ਨੇ, ਸੰਤੋਖੀ ਗਾ ਰਹੇ ਨੇ, ਪੰਡਿਤ ਗਾ ਰਹੇ ਨੇ। ਸੱਚ ਇਹ ਵੱਡੇ ਵੱਡੇ ਰਿਸ਼ੀ ਮੁਨੀ ਅਪਸ਼ਰਾਵਾਂ ਤੈਨੂੰ ਗਾ ਰਹੀਆਂ ਨੇ, ਤੈਨੂੰ ਤੀਰਥ ਗਾ ਰਹੇ ਨੇ, ਤੈਨੂੰ ਸਮੁੰਦਰ ਚੋਂ ਨਿਕਲੇ ਹੋਏ ਰਤਨ ਵੀ ਗਾ ਰਹੇ ਨੇ। ਤੇ ਮੈਂ ਆਪ ਨੂੰ ਫਿਰ ਬੇਨਤੀ ਕਰਾਂ, ਕਥਾ ਆਪਾਂ ਸਵੇਰੇ ਡੇਢ ਘੰਟਾ ਤਕਰੀਬਨ ਲੱਗ ਗਿਆ, ਪਰ ਗੁਰਮੁਖੋ ਸੱਚ ਇਹ ਜੇ ਇਹ ਵੀ ਸਿਰਫ ਤੇ ਸਿਰਫ ਗੁਰੂ ਨਾਨਕ ਸਾਹਿਬ ਜਾਣੇ ਇਹ ਕੀ ਅਨੁਭਵ ਹੈ। ਸਾਡੇ ਕੋਲ ਤਾਂ ਸ਼ਬਦ ਨੇ ਨਾ ਜੀ, ਇਹ ਸਾਰੇ ਗਾ ਰਹੇ ਆ। ਇਸ ਵਿੱਚ ਗੁਰਦੇਵ ਨੇ ਕਿਹਾ ਯੋਧੇ ਗਾ ਰਹੇ ਆ, ਸੂਰਮੇ ਗਾ ਰਹੇ ਆ, ਮਹਾਂਬਲੀ ਗਾ ਰਹੇ ਆ। ਇਹ ਹੋ ਗਿਆ ਇਸ ਦ੍ਰਿਸ਼ਟਮਾਨ ਦਾ ਕੀਰਤਨ। ਇਹ ਇਹ ਇਸ ਤੋਂ ਬਾਅਦ ਤੀਸਰਾ ਗੁਰਦੇਵ ਨੇ ਕਿਹਾ ਸਪੇਸ ਵਿੱਚ, ਭਾਵਾਂ ਚਲੋ ਆਪਾਂ ਵੀ ਸਪੇਸ 'ਚ ਹਾਂ। ਮਹਾਰਾਜ ਨੇ ਕਿਹਾ ਗਾਵੇਂ ਖੰਡ ਮੰਡਲ ਵਰ ਭੰਡਾ, ਜਿਹੜੇ ਚੱਕਰ ਲਾਉਂਦੇ ਗ੍ਰਹਿ ਨੇ ਉੱਥੇ ਵੀ ਤੇਰਾ ਕੀਰਤਨ ਹੋ ਰਿਹਾ, ਜਿਹੜੇ ਨਿੱਕੇ ਨਿੱਕੇ ਗ੍ਰਹਿ ਨੇ ਉੱਥੇ ਵੀ ਤੈਨੂੰ ਗਾ ਰਿਹਾ। ਸੱਚ ਇਹ ਵੇ ਖੰਡ ਮੰਡਲ ਬ੍ਰਹਮੰਡ ਜੋ ਕੁਝ ਵੀ ਤੁਸੀਂ ਬਣਾਇਆ ਹੈ ਪਰਮਾਤਮਾ ਜੀ, ਕੱਲਾ ਇੱਥੇ ਨਹੀਂ, ਉਹਨਾਂ ਉਹਨਾਂ ਥਾਵਾਂ ਤੇ ਵੀ ਆਪ ਜੀ ਨੂੰ ਗਾਇਆ ਜਾ ਰਿਹਾ ਹੈ, ਆਪ ਨੂੰ ਗਾ ਰਹੇ ਨੇ। ਪਰ ਨਾਲ ਹੀ ਗਿਆ ਇਹ ਤਾਂ ਗਾਉਂਦੇ ਨੇ ਤੈਨੂੰ ਭਾ ਗਏ ਨੇ। ਉੱਥੇ ਸ਼ਬਦ ਕਿਹਾ ਸੇਈ ਤੋਹ ਨੂੰ ਤੁਧ ਨੂੰ ਗਾਵੇ ਜੋ ਤੁਧ ਭਾਵਨ ਰਤੇ ਤੇਰੇ ਭਗਤ ਰਸਾਲੇ। ਤਿੰਨ ਹਿੱਸਿਆਂ 'ਚ। ਚੌਥੇ 'ਚ ਬੇਨਤੀ ਕੀਤੀ ਸੀ ਰੰਗਾਂ ਦੀ ਮਾਇਆ, ਕਈ ਭਾਂਤਾਂ ਦੀ ਮਾਇਆ, ਬਾਕੀ ਸਭ ਕੁਝ ਚਲਾਇਮਾਨ ਏ, ਪਰ ਉਹਨੇ ਸਦੀਵ ਕਾਲ ਵਾਸਤੇ ਰਹਿਣਾ। ਅਖੀਰ ਤੇ ਮੈਂ ਕਿ ਅਰਜ਼ ਕੀਤੀ ਸੀ ਕਿ ਇਸ ਪੌੜੀ ਦੀ ਸਮਾਪਤੀ ਇਹਨਾਂ ਦੋ ਤੁਕਾਂ ਨਾਲ ਹੈ, ਜੋ ਤਿਸ ਭਾਵੈ ਸੋਈ ਕਰਸੀ ਹੁਕਮ ਨਾ ਕਰਨਾ ਜਾਈ। ਮੈਂ ਬੇਨਤੀ ਕੀਤੀ ਸੀ ਫਿਰ ਸ਼ਬਦ ਨਹੀਂ ਹੈਗਾ ਇੱਥੇ, ਫਿਰ ਸੋਦਰ ਚਾਉਣਾ ਹੁਕਮ ਨਾ ਕਰਨਾ ਜਾਈ। ਸਾਰੇ ਸ਼ਬਦ ਦਾ ਤਤ ਭਾਵ ਸੀ ਹੁਕਮ ਰਜਾਈ ਚੱਲਣਾ। ਇਸ ਤੋਂ ਬਾਅਦ ਗੁਰੂ ਸਾਹਿਬ ਨੇ ਸ਼ਬਦ ਵਰਤਿਆ ਕਿ ਜੋ ਤਿਸ ਜੋ ਤਿਸ ਭਾਵੈ ਸੋਈ ਕਰਸੀ ਹੁਕਮ ਨਾ ਕਰਨਾ ਜਾਈ, ਸੋ ਪਾਤਸ਼ਾਹ ਸ਼ਾਹ ਪਾਤ ਸਾਹਿਬ ਨਾਨਕ ਰਹਿਣ ਰਜ਼ਾਈ। ਹੁਕਮ ਨਹੀਂ ਹੋ ਸਕਦਾ, ਰਜ਼ਾ ਚ ਰਹੋ। ਉਸ ਤੋਂ ਅੱਗੇ ਹੁਣ ਅਠਾਈਵੀਂ, ਉਨੱਤਵੀਂ ਤੇ ਤੀਹ ਇਕੱਤੀ ਪੌੜੀਆਂ, ਇਹਨਾਂ ਦਾ ਤਕਰੀਬਨ ਇੱਕ ਪ੍ਰਕਰਨ ਚੱਲਦਾ ਹੈ। ਉਂਝ ਵੈਸੇ ਸਾਡੇ ਸੰਪਰਦਾਈ ਵਿਦਵਾਨ ਪਹਿਲਾਂ ਅੱਜ ਵੀ ਉਹ ਸਾਰੀ ਜਪ ਦੀ ਬਾਣੀ ਨੂੰ ਸਿੱਧਾਂ ਰਾਹੀਂ ਗੁਰੂ ਨਾਨਕ ਸਾਹਿਬ ਜੀ ਨੂੰ ਜਿਹੜੇ ਪ੍ਰਸ਼ਨ ਕੀਤੇ ਗਏ ਉਹਨਾਂ ਦੇ ਉੱਤਰ ਰੂਪ ਵਿੱਚ ਵਿਆਖਿਆ ਕੀਤੀ ਜਾਂਦੀ। ਪਰ ਇਹ ਜਿਹੜੀਆਂ ਚਾਰ ਪੌੜੀਆਂ ਖਾਸ ਕਰਕੇ ਨੇ, ਇਹ ਨਾਥਾਂ ਨੂੰ, ਜੋਗੀਆਂ ਨੂੰ ਸੰਬੋਧਨ ਕਰਕੇ ਗੁਰੂ ਨਾਨਕ ਸਾਹਿਬ ਜੀ ਨੇ ਉਹਨਾਂ ਦੇ ਬਾਹਰ ਮੁਖੀ ਜਿਹੜੇ ਚਿੰਨ੍ਹਾਂ ਨੂੰ ਉਹ ਮੁਹੱਬਤ ਕਰਦੇ ਨੇ, ਉਹਨਾਂ ਚਿੰਨ੍ਹਾਂ ਦੀ ਅੰਤਰੀਵ ਵਿਆਖਿਆ ਦੱਸੀ ਹੈ। ਫਿਰ ਅਰਜ਼ ਸੁਣਿਓ, ਕਿਉਂ ਇਹਦੇ ਵਿੱਚ ਮੁੰਦਰਾਂ ਦਾ ਜ਼ਿਕਰ, ਚੂਰਮੇ ਦਾ ਜ਼ਿਕਰ, ਭੰਡਾਰਨ ਦਾ ਜ਼ਿਕਰ। ਮੈਂ ਥੋੜਾ ਜਿਹਾ ਇਸ ਦੀ ਕਥਾ ਕਰਨ ਤੋਂ ਪਹਿਲਾਂ ਆਪ ਨੂੰ ਬੇਨਤੀ ਕਰਾਂਗਾ ਕਿ ਗੁਰੂ ਨਾਨਕ ਸਾਹਿਬ ਦੇ ਵੇਲੇ ਉਸ ਦਿਨ ਵੀ ਕਿਹਾ ਵੀ ਤਿੰਨ ਮੱਤਾਂ ਦਾ ਬਹੁਤ ਬੋਲਬਾਲਾ ਸੀ। ਬੁੱਧਿਜ਼ਮ ਉਥਾਨ ਹੋ ਚੁੱਕਾ ਸੀ ਭਾਰਤ ਵਿੱਚੋਂ, ਪਰ ਖਾਸ ਕਰਕੇ ਹਾਕਮ ਜਿਹੜਾ ਸੈਂਟਰ ਸੀ, ਪਹਿਲਾਂ ਲੋਧੀ ਸੀ, ਗੁਰੂ ਸਾਹਿਬ ਵੇਲੇ ਮੁਗਲ ਆ ਗਏ, ਜੰਮ ਕਰ ਮੁਗਲ ਚੜਾਇਆ।
ਮੁਸਲਮਾਨ, ਬ੍ਰਾਹਮਣ ਤੇ ਤੀਸਰਾ ਜਿਹਦਾ ਬਹੁਤ ਜ਼ਿਆਦਾ ਬੋਲਬਾਲਾ ਸੀ ਉਹ ਸੀ ਸਿੱਧਨਾਥ ਜੋਗ ਪਰੰਪਰਾ। ਇਸ ਵਿੱਚ ਇਹ ਹੈ, ਦੇਖੋ ਗੁਰੂ ਨਾਨਕ ਸਾਹਿਬ ਜੀ ਦੀ ਜੇ ਬਾਣੀ ਸਿਰਫ ਮੁਤਾਲਿਆ ਕਰੀਏ, ਪੜ੍ਹੀਏ, ਤੇ ਤਿੰਨ ਰਾਗਾਂ ਵਿੱਚ ਗੁਰੂ ਨਾਨਕ ਸਾਹਿਬ ਨੇ ਸਭ ਤੋਂ ਜ਼ਿਆਦਾ ਜੋਗੀਆਂ ਨੂੰ ਸੰਬੋਧਨ ਕਰਕੇ ਬਾਣੀ ਉਚਾਰਨ ਕੀਤੀ। ਪਹਿਲਾ ਰਾਗ ਆਸਾ, ਦੂਜਾ ਰਾਗ ਸੂਹੀ ਤੇ ਤੀਸਰਾ ਰਾਗ ਰਾਮਕਲੀ। ਆਪ ਜਦੋਂ ਵੀ ਜ਼ਿਆਦਾ ਸ਼ਬਦ ਪੜ੍ਹੋਗੇ, ਇੱਕ ਆਸਾ, ਮੈਂ ਫਿਰ ਬੇਨਤੀ ਕਰਾਂਗਾ ਸੂਹੀ ਤੇ ਰਾਮਕਲੀ। ਹੁਣ ਜਦੋਂ ਗੁਰੂ ਨਾਨਕ ਸਾਹਿਬ ਦੀ ਬਾਣੀ ਅਸੀਂ ਪੜ੍ਹਨੇ, ਅੱਜ ਮੈਂ ਇਸ ਦੀ ਵਿਆਖਿਆ ਕਰਨ ਤੋਂ ਪਹਿਲਾਂ ਇਹ ਬੇਨਤੀ ਕਰਨੀ ਹੈ, ਹਰ ਧਰਮ ਹਰ ਧਰਮ ਦਾ ਸੰਚਾਲਕ ਆਪਣੀ ਸੰਪਰਦਾ ਨੂੰ ਸਥਾਪਿਤ ਕਰਨ ਲੱਗਿਆਂ ਕੋਈ ਨਾ ਕੋਈ ਆਪਣੇ ਚੇਲਿਆਂ ਨੂੰ ਚਿੰਨ੍ਹ ਮਾਤਰ ਜ਼ਰੂਰ ਦੇ ਕੇ ਜਾਂਦਾ ਹੈ। ਚਿੰਨ੍ਹ ਦਿੰਦੇ ਨੇ। ਚਲੋ ਅੱਜ ਕੱਲ੍ਹ ਸਿੰਬਲ ਸ਼ਬਦ ਵਰਤਦੇ ਆ। ਹੁਣ ਉਹ ਚਿੰਨ੍ਹ ਉਹ ਬੜੇ ਗਹਿਰੇ ਅਰਥ ਰੱਖਦੇ ਆ, ਪਰ ਉਹ ਚਿੰਨ੍ਹ ਕਿਸੇ ਗੱਲ ਨੂੰ ਸਾਨੂੰ ਦੱਸ ਰਿਹਾ ਵੀ ਇਹਦੇ ਤੇਰੇ ਜੀਵਨ ਨਾਲ ਅੰਤਰੀਵ ਅਰਥ ਕੀ ਨੇ। ਮੈਂ ਥੋੜ੍ਹੀ ਜਿਹੀ ਆਪ ਨੂੰ ਬੇਨਤੀ ਕਰਾਂਗੇ, ਧਿਆਨ ਨਾਲ ਸੁਣਿਓ, ਅੱਗੇ ਸੌਖੇ ਅਰਥ ਆਪਾਂ ਕਰ ਹੀ ਲਾਂਗੇ, ਗੁਰੂ ਸਾਹਿਬ ਮਿਹਰ ਕਰ। ਅਸਲ 'ਚ ਧਰਮ ਦੀ ਦੁਨੀਆ 'ਚ ਜੋ ਵੀ ਅਸੀਂ ਬਾਹਰੋਂ ਮੁਦਰਾ ਕਰਨੇ ਆ, ਮੁਦਰਾ ਮਦਰਾ ਨਹੀਂ ਮੁਦਰਾ, ਸਰੀਰ ਦਾ ਐਕਸ਼ਨ ਹੈ, ਹਰ ਐਕਸ਼ਨ ਦੇ ਵਿੱਚ ਕੋਈ ਨਾ ਕੋਈ ਅੰਤਰੀਵ ਭਾਵ ਹੈ। ਜਦੋਂ ਅੰਦਰ ਵਾਲਾ ਭਾਵ ਮੁੱਕ ਜਾਂਦਾ ਹੈ, ਸਿਰਫ ਬੰਦੇ ਬਾਹਰ ਮੁਖੀ ਰਹਿ ਜਾਣ, ਤੇ ਸੱਚ ਇਹ ਵੇ ਲੋਕੀ ਉਸ ਬਾਹਰ ਮੁਖੀ ਉੱਤੇ ਤਰਕ ਕਰਨ ਲੱਗ ਪੈਂਦੇ, ਮਤਲਬ ਗਵਾਚ ਗਿਆ। ਜਿਵੇਂ ਅਸੀਂ ਗੁਰੂ ਜੀ ਦੇ ਚਰਨਾਂ 'ਚ ਆਉਂਦੇ ਹਾਂ, ਜਦੋਂ ਇਹ ਦਰਬਾਰ ਦੇਖਦੇ ਹਾਂ, ਮੈਂ ਆ ਤੁਸੀਂ ਉਹ, ਹਰ ਕੋਈ ਭਾਵਨਾ ਵਾਲਾ ਹੱਥ ਜੋੜ ਲੈਂਦਾ। ਇਹ ਕਿਉਂ? ਹੱਥ ਜੋੜਨਾ ਸਰੀਰ ਦਾ ਬਾਹਰ ਮੁਖੀ ਇੱਕ ਤਰੀਕਾ ਹੈ, ਇੱਕ ਮੁਦਰਾ ਹੈ, ਪਰ ਇਹਦਾ ਅੰਤਰੀਵ ਅਰਥ ਕੋਈ ਹੋਵੇਗਾ ਨਾ। ਅੰਤਰੀਵ ਅਰਥ ਜਦੋਂ ਅਸੀਂ ਹੱਥ ਜੋੜਨੇ ਆ, ਇਸ ਦਾ ਮਤਲਬ ਇਹ ਵੇ ਕਿ ਹੇ ਸਤਿਗੁਰੂ, ਮੇਰੇ ਕੋਲ ਸਿਆਣਪ, ਅਕਲ, ਪੈਸਾ, ਪਦਵੀ ਜੋ ਵੀ ਹੈ, ਮੈਂ ਹਰ ਚੀਜ਼ ਛੱਡ ਕੇ ਤੇਰੇ ਸਾਹਮਣੇ ਆਪਣੇ ਆਪ ਨੂੰ ਸਮਰਪਿਤ ਕਰਨ ਆਇਆ ਵਾਂ। ਹੱਥ ਜੋੜਨਾ ਅੰਦਰ ਦਾ ਸਮਰਪਣ ਹੈ, ਮਨ ਦਾ ਜੋੜਨਾ ਹੈ, ਅੰਦਰ ਸਮਰਪਿਤ ਹੈ। ਉਸ ਤੋਂ ਬਾਅਦ ਅਸੀਂ ਮੱਥਾ ਟੇਕਨੇ ਆ, ਸਾਰੇ ਨਮਸਕਾਰ ਕਰਨੇ। ਮੱਥਾ ਟੇਕਣਾ ਵੀ ਸੱਚ ਇਹ ਵੇ ਬਾਹਰ ਦਾ ਇੱਕ ਚਿੰਨ੍ਹ ਹੈ। ਇਹ ਬਾਣੀ ਚ ਦੋਨੋਂ ਗੱਲਾਂ ਕਹੀਆਂ, ਖੰਡਨ ਵੀ ਕੀਤਾ ਤੇ ਰੱਜ ਕੇ ਦਾ ਮੰਡਨ ਵੀ ਕੀਤਾ। ਜਦੋਂ ਅੰਦਰ ਦੇ ਅਰਥ ਗਵਾਚ ਜਾਣ ਉਦੋਂ ਸੱਚਮੁੱਚ ਖੰਡਨ ਹੋ ਜਾਂਦਾ। ਜਦੋਂ ਅੰਤਰੀਵ ਅਰਥ ਪਤਾ ਹੋਣ ਤਾਂ ਉਦੋਂ ਇਹ ਸੱਚਮੁੱਚ ਅਸੀਂ ਦੇਖਦੇ ਹਾਂ ਇਹ ਸਵੀਕਾਰਿਆ ਜਾਂਦਾ। ਹੁਣ ਦੇਖੋ, ਹੁਣ ਅਸੀਂ ਇੱਕ ਪਾਠ ਕਰਨੇ ਆ, ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ। ਇੱਕ ਭਾਈ ਸਾਹਿਬ ਦੀ ਪਹਿਲੀ ਪੌੜੀ, ਨਮਸਕਾਰ ਗੁਰਦੇਵ ਕੋ ਸਤਨਾਮ ਜਿਸ ਮੰਤਰ ਸੁਣਾਇਆ। ਗੁਰੂ ਰਾਮਦਾਸ ਜੀ ਦਾ ਬਚਨ, ਕਰ ਸਾਧੂ ਅੰਜਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ ਹੈ। ਇਹਨੂੰ ਸਵੀਕਾਰ ਕੀਤਾ, ਮੱਥਾ ਟੇਕ ਤੂੰ, ਨਮਸਕਾਰ ਤਾਂ ਕੋ ਲੱਖ ਬਾਰ। ਪਰ ਜਦੋਂ ਨਮਸਕਾਰ ਬਾਹਰ ਦੀ ਰਹਿ ਗਈ ਤੇ ਅੰਦਰ ਦੇ ਅਰਥ ਨਗੁੰਮ ਹੋ ਗਏ, ਉੱਥੇ ਫਿਰ ਗੁਰੂ ਜੀ ਨੇ ਬਕਾਇਦਾ ਇਹ ਕਿਹਾ ਕਿ ਸਲਾਮ ਜਵਾਬ ਦੋਵੇਂ ਕਰੇ ਮੁੰਡੋ ਕੁੱਥਾ ਜਾਏ। ਜਾਂ ਅਸੀਂ ਬਚਨ ਪੜ੍ਹਨੇ ਹਾਂ, ਸੀਸ ਨਿਵਾਇ ਕਿਆ ਥੀਐ ਜਾਂ ਹਿਰਦੈ ਕੁਸੁੱਧੇ ਜਾਹੇ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ, ਇਸ ਵਿੱਚ ਨਮਸਕਾਰ ਵੀ ਹੈ ਤੇ ਇਸ ਵਿੱਚ ਇਹ ਕਿਹਾ ਵੀ ਜਾਂਦਾ ਹੈ ਕਿ ਤੇਰਾ ਫਾਇਦਾ ਕੀ, ਕਿਉਂਕਿ ਅੰਦਰ ਹੁਣ ਇੱਕ ਪਾਸੇ ਹੱਥ ਜੋੜਨ ਦੀ ਬੜੀ ਮਾਨਤਾ ਹੈ, ਦੋਏ ਕਰ ਜੋੜ ਕਰੂੰ ਅਰਦਾਸ, ਨਮਸਕਾਰ ਕਰਨ ਲਈ ਗੁਰੂ ਜੀ ਨੇ ਕਿਹਾ। ਮੈਂ ਬੇਨਤੀ ਕਰਾਂਗਾ ਇਹਦੇ ਬਾਹਰ ਦੇ ਅਰਥ ਨੇ ਤੇ ਅੰਤਰੀਵ ਅਰਥ ਨੇ ਮੱਥਾ ਟੇਕਣ ਦੇ, ਆਪਣੇ ਮਤ ਨੂੰ ਸਮਰਪਣ ਕਰ ਦੇਣਾ। ਫਿਰ ਅਰਥ ਸੁਣੋ, ਇੱਕ ਸਿਰ ਦਾ ਅਰਥ ਹੈ ਕਿ ਸੱਚਮੁੱਚ ਗੁਰੂ ਨੇ ਸਿਰ ਮੰਗਿਆ ਤੇ ਸਿਰ ਦੇ ਦਿੱਤਾ। ਦੂਜਾ ਸਿਰ ਦਾ ਅਰਥ ਹੈ ਆਪਣੀ ਹਉਮੈ ਨੂੰ ਵੱਢ ਕੇ ਬਾਹਰ ਰੱਖ ਦੇਣਾ। ਨਾਨਕ ਸੇਵਕ ਸੋਈ ਆਖੀਐ ਜੋ ਸਿਰ ਧਰੈ ਉਤਾਰ, ਸਤਿਗੁਰ ਕਾ ਭਾਣਾ ਮੰਨ ਲੈ ਸ਼ਬਦ ਰਖੇ ਉਰ ਧਾਰ। ਅਸੀਂ ਪਰਕਰਮਾ ਕਰਨੇ ਆ, ਇਹ ਵੀ ਤੇ ਇੱਕ ਚਿੰਨ੍ਹ ਹੈ ਨਾ, ਵਾਰਨੇ ਜਾਂਦੇ ਆ। ਤੇ ਇੱਥੇ ਇੱਕ ਵਾਰ ਮੈਂ ਅਰਜ਼ ਕੀਤੀ ਸੀ ਲਾਵਾਂ ਜੀ, ਜਦੋਂ ਕਥਾ ਹੋਈ ਆਪ ਨੂੰ ਪਤਾ ਹੋਣਾ ਬਹੁਤ ਸਾਲ ਪਹਿਲਾਂ, ਉਸ ਵਿੱਚ ਹਜ਼ੂਰ ਦੇ ਲਾਮ ਬਾਰੇ ਮੈਂ ਕਿਹਾ ਸੀ, ਜਦੋਂ ਅਸੀਂ ਪਰਕਰਮਾ ਕਰਨੇ ਆ ਤੇ ਸੰਸਾਰ ਦਾ ਲਫ਼ਜ਼ੀ ਅਰਥ ਹੀ ਪਰਕਰਮਾ ਹੈ। ਸੰਸਾਰ ਦਾ ਲਫ਼ਜ਼ੀ ਅਰਥ ਦੁਨੀਆ ਨਹੀਂ, ਸੰਸਾਰ ਦਾ ਅਰਥ ਹੈ ਕਿ ਜਿਹੜਾ ਘੁੰਮ ਰਿਹਾ ਹੈ, ਜਿਹੜਾ ਸੱਚਮੁੱਚ ਘੁੰਮ ਰਿਹਾ ਹੈ, ਜਿਹਨੂੰ ਆਪ ਯੂਨੀਵਰਸ ਕਹਿੰਦੇ ਹੋ, ਜਿਹੜਾ ਇੱਕ ਦੇ ਦੁਆਲੇ ਘੁੰਮਦਾ ਹੈ। ਇਸ ਸੰਸਾਰ ਵਿੱਚ ਜੀਵਨ ਤਾਂ ਹੈ ਜੇ ਪਰਕਰਮਾ ਹੈ, ਜੇ ਪਰਕਰਮਾ ਨਹੀਂ ਤੇ ਜੀਵਨ ਹੈ ਹੀ ਨਹੀਂ। ਧਰਤੀ ਘੁੰਮਦੀ ਹੈ ਤੇ ਦਿਨ ਤੇ ਰਾਤ ਹੈ, ਇਸ ਪਰਕਰਮਾ ਵਿੱਚ ਰੁੱਤਾਂ ਨਿਕਲਦੀਆਂ ਨੇ। ਸਾਡਾ ਸਰੀਰ ਵੀ ਤਾਂ ਅੱਗੇ ਚੱਲ ਰਿਹਾ ਹੈ ਜੇ ਖੂਨ ਪਰਕਰਮਾ ਕਰ ਰਿਹਾ ਹੈ। ਪਰਕਰਮਾ ਦੇ ਅਰਥ ਨੇ। ਮੈਂ ਆਪ ਨੂੰ ਸਿਰਫ ਇੱਕ ਅਰਜ਼ ਕਰਨ ਲੱਗਾ, ਇਹ ਬਾਹਰ ਮੁਖੀ ਜਿਤਨੇ ਵੀ ਧਰਮ ਦੇ ਚਿੰਨ੍ਹ ਹੁੰਦੇ ਨੇ, ਇਹਦੇ ਅੰਤਰੀਵ ਅਰਥ ਨੇ। ਇਸੇ ਕਰਕੇ ਗੁਰੂ ਨਾਨਕ ਸਾਹਿਬ ਦੇ ਸਾਹਮਣੇ ਤਿੰਨ ਮਤ ਜਦੋਂ ਆਏ, ਉਹਨਾਂ ਦੇ ਬਾਹਰ ਦੇ ਚਿੰਨ੍ਹ ਸਨ, ਪਰ ਅੰਦਰ ਦੇ ਅਰਥ ਜਦੋਂ ਉਹਨਾਂ ਦੇ ਅੰਤਰੀ ਭਾਵ ਉਸ ਚਿੰਨ੍ਹ ਦੇ ਗਵਾਚ ਗਏ, ਫਿਰ ਗੁਰੂ ਨੇ ਕਿਹਾ, ਭਲਿਓ ਜਿਹੜੇ ਚਿੰਨ੍ਹ ਤੁਸੀਂ ਤਨ ਤੇ ਪਾਈ ਬੈਠੇ ਹੋ, ਆਓ ਮੈਂ ਤੁਹਾਡੇ ਚਿੰਨ੍ਹਾਂ ਲਈ ਦੱਸਣਾ ਕਿ ਇਹਦੇ ਰੂਹਾਨੀ ਅਰਥ ਕੀ ਨੇ। ਇਹਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਲੈਂਦੇ ਹਾਂ, ਜਿਵੇਂ ਇਹ ਸ਼ਬਦ ਪੜ੍ਹਦੇ ਹਾਂ ਅਸੀਂ ਆਸਾ ਕੀ ਵਾਰ 'ਚ, ਇੱਕ ਇੱਕ ਬਚਨ ਗੁਰੂ ਗ੍ਰੰਥ ਸਾਹਿਬ ਵਿੱਚ ਆਉਂਦਾ, ਆਸਾ ਕੀ ਵਾਰ ਤੋਂ ਬਿਨਾਂ, ਹਿੰਦੂ ਕਹਿ ਕਰ ਹਿੰਦੂ ਆਵੈ।
ਆਪਣਾ ਵਿਸ਼ਾ ਹੈ ਅੱਜ ਦਾ ਜੋਗ ਮਤ ਦੇ ਚਿੰਨ੍ਹਾਂ ਦਾ। ਹਿੰਦੂ ਕਹਿ ਕਰ ਹਿੰਦੂ ਆਵੈ, ਸੂਤ ਜਨੇਊ ਪੜ ਗਲ ਪਾਵੈ। ਹਿੰਦੂ ਦੇ ਘਰ ਬ੍ਰਾਹਮਣ ਹਿੰਦੂ ਆਇਆ, ਉਹਨੇ ਸੂਤਰ ਪੜ੍ਹ ਕੇ ਮੰਤਰ ਪਾ ਦਿੱਤਾ। ਹੁਣ ਉਹ ਨਿਆਣੇ ਨੇ ਪਾ ਲਿਆ, ਕੰਨ 'ਚ ਕਹਿ ਵੀ ਦਿੱਤਾ ਤੇਰਾ ਗੁਰੂ ਬ੍ਰਾਹਮਣ। ਹਿੰਦੂ ਕਹਿ ਕਰ ਹਿੰਦੂ ਆਵੈ, ਸੂਤ ਜਨੇਊ ਪੜ ਗਲ ਪਾਵੈ, ਸੂਤ ਪਾਏ ਕਰੇ ਬੁਰਿਆਈ, ਨਾਤਾ ਧੋਤਾ ਥਾਇ ਨਾ ਪਏ। ਚਿੰਨ੍ਹ ਦੇ ਅਰਥ ਗਵਾਚ ਗਏ। ਗੁਰੂ ਨਾਨਕ ਸਾਹਿਬ ਸਾਹਮਣੇ ਜਦੋਂ ਇਹ ਚਿੰਨ੍ਹ ਆਉਂਦਾ ਹੈ, ਸੱਚ ਇਹ ਵੀ ਜਿਹਨੂੰ ਜੰਝੂ ਕਹਿੰਦੇ ਆ, ਜਨੇਊ ਕਹਿੰਦੇ ਆ, ਜਗੋਪਵੀਤ ਕਹਿੰਦੇ ਆ, ਜਦੋਂ ਹਜ਼ੂਰ ਨੂੰ ਜਨੇਊ ਪਾਉਂਦੇ ਆ ਤੇ ਗੁਰੂ ਸਾਹਿਬ ਉਸ ਧਾਗੇ ਦੇ ਹੀ ਅਰਥ ਬਦਲ ਕੇ ਰੱਖ ਦਿੰਦੇ ਆ। ਸਿਰਫ ਧਾਗੇ ਦੇ ਮੰਤਰ ਛੱਡੋ, ਬਾਕੀ ਮਹਾਰਾਜ ਕਹਿੰਦੇ ਆ ਕਿ ਜਨੇਊ ਪਾ, ਇਹਦੇ ਅੰਤਰੀਵ ਅਰਥ ਨੇ। ਇਹ ਕਪਾਹ ਨੂੰ, ਕਪਾਹ ਵਿੱਚੋਂ ਇਹ ਕੱਤ ਕੇ ਸੂਤਰ ਧਾਗਾ ਚਰਖੇ ਤੇ, ਇਹ ਤਾਂ ਜਨੇਊ ਬਣਿਆ ਧਾਗੇ ਦਾ, ਸੂਤ ਦਾ। ਇੱਕ ਕੰਮ ਕਰ, ਜੇ ਤੇਰੇ ਅੰਦਰ ਦਇਆ ਆ ਗਈ ਤੇ ਤੂੰ ਸਮਝੀ ਆਤਮਾ ਦੇ ਜਨੇਊ ਦੀ ਕਪਾਹ ਤਿਆਰ ਹੋ ਗਈ।